ਸਵਾਗਤ ਹੈ ਜੀ fly amritsar ਇਨੀਸ਼ੀਏਟਿਵ ਤੋਂ, ਮੈਂ ਸਮੀਪ ਸਿੰਘ ਗੁਮਟਾਲਾ। ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ AMRITSAR ਤੋਂ ਜਿਹੜਾ ਮਈ ਮਹੀਨਾ ਜਦੋਂ ਭਾਰਤ ਪਾਕਿਸਤਾਨ ਦਾ ਕਨਫਲਿਕਟ ਸ਼ੁਰੂ ਹੋਇਆ, ਉਹਦੇ ਕਾਰਨਾਂ ਕਰਕੇ ਏਅਰਪੋਰਟ ਬੰਦ ਹੋਣ ਦੇ ਕਾਰਨ ਯਾਤਰੀਆਂ ਦੀ ਗਿਣਤੀ 'ਚ ਗਿਰਾਵਟ ਆਈ। ਫਲਾਈਟਸ ਜਿਹੜੀਆਂ ਸਨ ਉਹ ਬੰਦ ਰਹੀਆਂ ਕੁਝ ਦਿਨਾਂ ਲਈ, ਏਅਰਪੋਰਟ ਬੰਦ ਰਿਹਾ ਤੇ ਇਸ ਦੇ ਕਾਰਨ ਮਈ ਦੇ ਮਹੀਨੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਮਈ ਵਿੱਚ ਤਕਰੀਬਨ ਪੌਣੇ ਤਿੰਨ ਲੱਖ, ਦੋ ਲੱਖ ਪਚੱਤਰ ਹਜ਼ਾਰ ਯਾਤਰੀ ਸਨ ਟੋਟਲ, ਜਿਨ੍ਹਾਂ 'ਚ ਡੋਮੈਸਟਿਕ ਸਨ ਇੱਕ ਲੱਖ ਚੁਰਾਨਵੇਂ ਹਜ਼ਾਰ, ਇੱਕ ਲੱਖ ਪਚਾਨਵੇਂ ਹਜ਼ਾਰ ਦੇ ਕਰੀਬ ਤੇ ਇਕਿਆਸੀ ਹਜ਼ਾਰ ਇੰਟਰਨੈਸ਼ਨਲ। ਪੌਣੇ ਤਿੰਨ ਲੱਖ ਯਾਤਰੀਆਂ ਤੋਂ ਘੱਟ ਕੇ ਮਈ ਦੇ ਮਹੀਨੇ ਇੱਕ ਲੱਖ ਸੱਠ ਹਜ਼ਾਰ, ਇੱਕ ਸੱਠ, ਇੱਕ ਬਤਾਲੀ ਯਾਤਰੀ ਜਿਹੜੇ ਏਅਰਪੋਰਟ ਨੇ ਟਵੀਟ ਕਰਕੇ ਵੀ ਦੱਸਿਆ ਹੈ, ਉਹ ਮਈ ਦੇ ਮਹੀਨੇ ਇੱਥੋਂ ਟੋਟਲ ਯਾਤਰੀ ਜਿਹੜਾ ਪੈਸੰਜਰ ਫੁੱਟਫਾਲ ਸੀ ਉਹ ਰਿਹਾ ਵਾ। ਤਕਰੀਬਨ ਬਤਾਲੀ ਪ੍ਰਤੀਸ਼ਤ ਗਿਰਾਵਟ ਇਹਦੀ ਆਈ। ਏਅਰਪੋਰਟ ਬੰਦ ਰਿਹਾ ਜਦੋਂ flight ਸ਼ੁਰੂ ਵੀ ਹੋਈਆਂ, ਪੂਰੀ ਤਰ੍ਹਾਂ ਉਹਦੀਆਂ ਫ੍ਰੀਕੁਐਂਸੀ ਸ਼ੁਰੂ ਨਹੀਂ ਹੋਈਆਂ ਕਈ ਫਲਾਈਟਸ ਤੇ ਇੰਟਰਨੈਸ਼ਨਲ ਦੀਆਂ, ਤੇ ਇਸੇ ਤਰ੍ਹਾਂ ਡੋਮੈਸਟਿਕ ਵਿੱਚ ਵੀ ਇਕਿਆਸੀ ਹਜ਼ਾਰ ਇੰਟਰਨੈਸ਼ਨਲ ਤੋਂ ਉਨਾਹਠ ਹਜ਼ਾਰ ਤੇ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਚੌਵੀ ਵਿੱਚ ਉਨਾਹਠ ਹਜ਼ਾਰ ਯਾਤਰੀ ਹੁਣ ਦੋ ਹਜ਼ਾਰ ਪੱਚੀ ਵਿੱਚ ਇੱਥੋਂ ਗਏ। ਇੰਟਰਨੈਸ਼ਨਲ ਸਤਾਈ ਪ੍ਰਤੀਸ਼ਤ ਤੇ ਡੋਮੈਸਟਿਕ ਵਿੱਚ ਤਕਰੀਬਨ ਅਠਤਾਲੀ ਪਰਸੈਂਟ ਗਿਰਾਵਟ ਆਈ। ਡੋਮੈਸਟਿਕ ਵਿੱਚ ਵੀ ਸਿਰਫ ਇੱਕ ਲੱਖ ਪੈਸੰਜਰ ਸਨ ਡੋਮੈਸਟਿਕ। ਜੇਕਰ ਏਅਰਕ੍ਰਾਫਟ ਮੂਵਮੈਂਟ ਦੀ, ਕਿਉਂਕਿ ਜਿੰਨੀਆਂ ਫਲਾਈਟਸ ਆਉਂਦੀਆਂ ਨੇ ਟੋਟਲ ਉਹਨਾਂ ਵਿੱਚ ਗਿਰਾਵਟ ਸੀਗੀ, ਇੰਟਰਨੈਸ਼ਨਲ ਤਕਰੀਬਨ ਸਤਾਰਾਂ ਪ੍ਰਤੀਸ਼ਤ ਤੇ ਡੋਮੈਸਟਿਕ ਤਕਰੀਬਨ ਪੰਤਾਲੀ ਪ੍ਰਤੀਸ਼ਤ। ਚਾਰ ਸੌ ਛਿਹੱਤਰ ਪੈਸੰਜਰ ਏਅਰਕ੍ਰਾਫਟ ਮੂਵਮੈਂਟ, ਉਡਾਨਾਂ ਅੰਤਰਰਾਸ਼ਟਰੀ ਜਿਹੜੀਆਂ ਉਡਾਨਾਂ ਆਈਆਂ ਤੇ ਗਈਆਂ ਉਹ ਸੀਗੀਆਂ ਮਈ ਦੋ ਹਜ਼ਾਰ ਪੱਚੀ ਵਿੱਚ ਤਿੰਨ ਸੌ ਛਿਆਨਵੇਂ, ਜਦਕਿ ਚੌਵੀ ਵਿੱਚ ਚਾਰ ਸੌ ਛਿਹੱਤਰ ਸਨ। ਸੋ ਡੋਮੈਸਟਿਕ ਵੀ ਚੌਦਾਂ ਸੌ ਪਚਵੰਜਾ ਤੋਂ ਸਿਰਫ ਅੱਠ ਸੌ ਦੋ, ਸੋ ਤਕਰੀਬਨ ਬਾਰਾਂ ਸੌ ਤੇ ਇਹ ਤਕਰੀਬਨ ਉੱਨੀ ਸੌ ਕੁਝ ਤੋਂ ਡਿੱਗ ਕੇ ਸਿਰਫ ਬਾਰਾਂ ਸੌ ਤੇ ਇਹ ਜਿਹੜਾ ਹੈ ਉਹ ਥੱਲੇ ਗਿਆ ਹੈ। ਤੇ ਕਈ ਜਿਹੜੀਆਂ ਮੇਨ ਫਲਾਈਟਸ ਜਿਹੜੀਆਂ ਦੀ ਫ੍ਰੀਕੁਐਂਸੀ ਘਟੀ ਹੈ ਉਹ ਏਅਰ ਏਸ਼ੀਆ ਹੈ। ਏਅਰ ਏਸ਼ੀਆ ਦੀ ਜੁਲਾਈ ਐਂਡ ਤੱਕ ਉਹ ਹਫਤੇ 'ਚ ਦੋ ਦਿਨ ਹੋ ਗਈ, ਸਕੂਟ ਪੰਜ ਤੋਂ ਤਿੰਨ ਦਿਨ ਹੋ ਗਈ, ਬੈਟਿਕ ਏਅਰ ਵੀ ਜਿਹੜੀ ਉਹਦੀ ਫ੍ਰੀਕੁਐਂਸੀ ਘਟੀ ਤੇ ਨਾਲ ਮਲੇਸ਼ੀਆ ਏਅਰਲਾਈਨ ਦੀ ਫੁੱਲ ਫ੍ਰੀਕੁਐਂਸੀ ਜਿੱਦਾਂ ਅੱਗੇ ਦੇ ਸੱਤ ਦਿਨ ਚੱਲ ਰਹੀ ਹੈ। ਤੇ ਇਸੇ ਤਰ੍ਹਾਂ ਏਅਰ ਇੰਡੀਆ ਨੇ ਘਟਾਈ ਸੀ, ਪਰ ਹੁਣ ਏਅਰ ਇੰਡੀਆ ਵੱਲੋਂ ਲੰਡਨ ਗੈਟਵਿਕ ਹਫਤੇ 'ਚ ਤਿੰਨ ਦਿਨ ਸਸਪੈਂਡ ਕਰ ਦਿੱਤੀ ਗਈ ਹੈ ਜਿਹੜੀ ਤਿੰਨ ਦਿਨ ਚੱਲਦੀ ਸੀ, ਤੇ ਬਰਮਿੰਘਮ ਵੀ ਹਫਤੇ 'ਚ ਤਿੰਨ ਦਿਨ ਦੋ ਦਿਨ ਕਰ ਦਿੱਤੀ ਗਈ ਹੈ। ਸੋ ਯਾਤਰੀਆਂ ਦੀ ਗਿਣਤੀ ਵਿੱਚ ਗਿਰਾਵਟ ਆਈ। ਉਮੀਦ ਕਰਦੇ ਹਾਂ ਅਗਸਤ ਸਤੰਬਰ ਤੱਕ, ਸਤੰਬਰ ਤੋਂ ਫਿਰ ਅਗਸਤ ਤੋਂ ਹੀ ਏਅਰ ਏਸ਼ੀਆ ਤੇ ਸਕੂਟ ਵੱਲੋਂ ਵਾਪਸ ਆਪਣੀ ਫੁੱਲ ਫ੍ਰੀਕੁਐਂਸੀ ਲਾਈ ਜਾ ਰਹੀ ਹੈ ਤੇ ਇਹ ਉਮੀਦ ਕਰਦੇ ਹਾਂ ਨਿਓਸ ਏਅਰਲਾਈਨ ਵੀ ਦੋ ਜੁਲਾਈ ਤੋਂ ਸ਼ੁਰੂ ਹੋ ਰਹੀ ਹੈ, ਜੇ ਕੋਈ ਕੋਈ ਹੋਰ ਕਨਫਲਿਕਟ ਨਾ ਹੋਇਆ ਏਅਰ ਸਪੇਸ ਦਾ, ਤੇ ਉਮੀਦ ਕਰਦੇ ਹਾਂ ਕਿ ਜਲਦ ਹੀ ਇਹ ਜਿਹੜੀ ਗਿਣਤੀ ਹੈ ਉਹ ਮੁੜ ਤੋਂ ਵਧੇਗੀ। ਜਿਸ ਤਰ੍ਹਾਂ ਕਿ ਅਸੀਂ ਉਮੀਦ ਕਰ ਰਹੇ ਸੀ ਪੈਂਤੀ ਲੱਖ ਦਾ ਟੀਚਾ ਜਿਹੜਾ ਸੀ ਪਾਰ ਕੀਤਾ ਏਅਰਪੋਰਟ ਨੇ। ਫਾਈਨੈਂਸ਼ੀਅਲ ਈਅਰ ਜਿਹੜਾ ਇਕੱਤੀ ਮਾਰਚ ਨੂੰ ਖਤਮ ਹੋਇਆ ਹੈ, ਸੋ ਡੈਫੀਨੇਟਲੀ ਇੱਕ ਲੱਖ ਸੱਠ ਹਜ਼ਾਰ ਦੀ ਗਿਣਤੀ ਇਹ ਇਫੈਕਟ ਕਰੇਗੀ ਟੋਟਲ ਨੰਬਰ ਆਫ ਪੈਸੰਜਰਸ ਪੂਰੇ ਸਾਲ ਵਿੱਚ ਕਿੰਨੇ ਆਉਂਦੇ ਨੇ। ਅਸੀਂ ਉਮੀਦ ਕਰ ਰਹੇ ਸੀ ਚਾਲੀ ਤੱਕ, ਚਾਲੀ ਲੱਖ ਤੱਕ ਪਹੁੰਚ ਜਾਏਗਾ, ਕਿਉਂਕਿ ਹੁਣ ਹਰ ਮਹੀਨੇ ਐਵਰੇਜ ਤਿੰਨ ਲੱਖ ਯਾਤਰੀ ਆ ਜਾ ਰਹੇ ਸਨ। ਸਮਰ ਥੋੜਾ ਆਫ ਪੀਕ ਟਾਈਮ ਹੁੰਦਾ ਹੈ, ਪਰ ਈਵਨ ਮਾਰਚ ਦੇ ਮਹੀਨੇ ਵਿੱਚ ਵੀ ਗਿਣਤੀ ਕਾਫੀ ਵੱਡੀ ਸੀ, ਵੱਧ ਸੀ, ਤਿੰਨ ਲੱਖ ਤੋਂ ਵੱਧ ਸੀਗੀ ਤੇ ਸਭ ਤੋਂ ਵੱਧ ਹੁਣ ਤੱਕ ਦੇ ਯਾਤਰੀ ਮਾਰਚ ਦੇ ਮਹੀਨੇ ਤੱਕ ਏਅਰਪੋਰਟ ਦੇ ਹਿਸਟਰੀ ਵਿੱਚ ਆਏ ਸਨ, ਆਏ ਜਾਂ ਗਏ ਸਨ। ਸੋ ਇਹ ਏਅਰਪੋਰਟ ਦਾ ਯਾਤਰੀ ਘਟੇ ਨੇ, ਜਿਸ ਨੂੰ ਅਸੀਂ ਅਰਾਈਵਲ ਤੇ ਡਿਪਾਰਚਰ ਚ ਵੀ ਤੇ ਇੰਟਰਨੈਸ਼ਨਲ ਵਿੱਚ ਵੀ ਤਕਰੀਬਨ ਸਤਾਈ ਪ੍ਰਤੀਸ਼ਤ ਮਈ ਦੇ ਮਹੀਨੇ ਦੀ ਗੱਲ ਕਰ ਰਹੇ ਹਾਂ। ਸੋ ਜੂਨ ਦੇ ਵਿੱਚ ਆਬਵੀਅਸਲੀ ਪਿਛਲੇ ਸਾਲ ਦੇ ਮੁਕਾਬਲੇ ਇਹ ਗਿਣਤੀ ਹੁਣ ਘੱਟ ਹੀ ਰਹਿਣ ਦੀ ਅਸੀਂ ਅਜ਼ੰਪਸ਼ਨ ਕਰ ਸਕਦੇ ਹਾਂ, ਕਿਉਂਕਿ ਕਾਫੀ ਇੰਟਰਨੈਸ਼ਨਲ ਫਲਾਈਟਸ ਥੋੜੀਆਂ ਘਟੀਆਂ ਨੇ। ਪਹਿਲਾਂ ਅਪ੍ਰੈਲ ਦੇ ਮਹੀਨੇ 'ਚ ਕਨਫਲਿਕਟ ਸ਼ੁਰੂ ਹੋਣ ਤੋਂ ਪਹਿਲਾਂ ਤਕਰੀਬਨ ਸੱਠ ਤੋਂ ਪੈਂਹਠ ਉਡਾਨਾਂ ਦਾ ਅਰਾਈਵਲ ਡਿਪਾਰਚਰ, ਰਵਾਨਗੀ ਤੇ ਆਮਦ ਹੁੰਦੀ ਸੀ ਟੋਟਲ, ਪਰ ਹੁਣ ਉਹ ਤਕਰੀਬਨ ਪੰਤਾਲੀ ਤੋਂ ਪੰਜਾਹ ਹੋ ਗਈ ਹੈ। ਸੋ ਪੰਦਰਾਂ ਤਕਰੀਬਨ ਫਲਾਈਟਾਂ ਦਾ ਆਗਮਨ ਤੇ ਰਵਾਨਗੀ, ਅਰਾਈਵਲ ਤੇ ਡਿਪਾਰਚਰ ਉਹ ਘਟਿਆ ਹੈ ਟੋਟਲ। ਸੋ ਇਹਦੇ ਕਰਕੇ ਜਿਹੜਾ ਅੰਕੜੇ ਨੇ ਉਹ ਘਟੇ ਨੇ, ਪਰ ਉਮੀਦ ਕਰਦੇ ਹਾਂ ਏਅਰ ਇੰਡੀਆ ਵੱਲੋਂ ਆਪਣੀ ਦਿੱਲੀ ਮੈਲਬਨ flight ਤੇ ਦਿੱਲੀ ਸਿਡਨੀ flight ਦੀ ਫ੍ਰੀਕੁਐਂਸੀ ਘਟਾਈ ਗਈ ਹੈ। ਉਮੀਦ ਕਰਦੇ ਹਾਂ ਕਿ ਪੰਜਾਬੀ ਜਿਹੜੇ ਨੇ ਅੰਮ੍ਰਿਤਸਰ ਤੋਂ ਜ਼ਿਆਦਾ ਹੁਣ ਦੂਜੀਆਂ ਏਅਰਲਾਈਨ ਸਕੂਟ, ਏਅਰ ਏਸ਼ੀਆ, ਮਲੇਸ਼ੀਆ ਏਅਰਲਾਈਨ ਤੇ ਬੈਟਿਕ ਏਅਰ, ਇਹਨਾਂ ਤੇ ਸਫ਼ਰ ਵੱਧ ਤੋਂ ਵੱਧ ਅੰਮ੍ਰਿਤਸਰ ਤੋਂ ਕਰਨਗੇ। ਅਸੀਂ ਵੀ fly amritsar ਇਨੀਸ਼ੀਏਟਿਵ ਵੱਲੋਂ ਅਪਰੋਚ ਕਰ ਰਹੇ ਹਾਂ ਦੂਜੀਆਂ ਏਅਰਲਾਈਨਸ ਨੂੰ, ਥਾਈ ਏਅਰਵੇਜ਼ ਵੀ, ਹੋਰਨਾਂ ਨੂੰ ਵੀ। ਉਮੀਦ ਕਰਦੇ ਹਾਂ ਕਿ ਉਹ ਵੀ ਜੇਕਰ ਅੰਕੜੇ ਦੱਸਣਗੇ ਬਹੁਤ ਲੋਕ ਅੰਮ੍ਰਿਤਸਰ ਤੋਂ ਫੇਰ ਵੀ ਵੱਧ ਰਹੇ ਨੇ, ਕਿਉਂਕਿ ਜੇ ਕੰਪੀਟੀਸ਼ਨ ਹੋਏਗਾ ਫੇਰ ਘਟੀ ਜਾਣਗੇ, ਜਿਹੜੀ ਨਵੀਂ ਏਅਰਲਾਈਨ ਆਏਗੀ ਉਹ ਕਹੇਗੀ ਕਿ ਇਹ ਇੰਨੇ ਸਸਤੇ ਕਿਉਂ ਵੇਚ ਰਹੇ ਨੇ। ਸੋ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਚੱਲਦੀਆਂ ਨੇ। ਕਈ ਲੋਕ ਕਹਿੰਦੇ ਨੇ ਦਿੱਲੀਓਂ ਫੇਅਰ ਘੱਟ ਹੁੰਦੇ ਨੇ, ਪਰ ਦਿੱਲੀ ਦਾ ਅਸੀਂ ਕੰਪੇਅਰ ਨਹੀਂ ਕਰ ਸਕਦੇ ਅੰਮ੍ਰਿਤਸਰ ਨਾਲ, because ਕੋਈ ਵੀ ਦੁਨੀਆ ਦੀ ਕੋਈ ਏਅਰਲਾਈਨਸ ਹੋਣ ਵੱਖਰੇ ਮੁਲਕਾਂ 'ਚ, ਉਹਨਾਂ ਦਾ ਮੇਨ ਟਾਰਗੇਟ ਹੁੰਦਾ ਹੈ ਕਿ ਮੇਨ ਹੱਬ ਤੇ ਜ਼ਰੂਰ ਜਾਈਏ ਦੂਜੀ ਕੰਟਰੀ ਦੇ। ਸੋ ਇਹ ਜ਼ਰੂਰ ਚੀਜ਼ਾਂ ਧਿਆਨ 'ਚ ਰੱਖਣ ਦੀ ਲੋੜ ਹੈ। ਆਓ ਅਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਨੂੰ ਸਪੋਰਟ ਕਰੀਏ ਤਾਂ ਜੋ ਇੱਥੋਂ ਹੋਰ ਫਲਾਈਟਾਂ ਸ਼ੁਰੂ ਹੋ ਸਕਣ। ਬਹੁਤ ਬਹੁਤ ਧੰਨਵਾਦ।